ਮੰਗਦੇ ਹਾਂ ਨਹੀਂ ਅਜੇ, ਤੇ ਦੇ ਦਿੱਤਾ ਤੇ ਮੋੜਦੇ ਨਹੀਂ। ਤੇ ਜੇ ਵਿੱਚ ਰੱਖਣਾ, ਨਾਲ ਰੱਖਣਾ, ਤੇ ਫਿਰ 2 ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ, 1 ਨੰਬਰ ਦੇ ਬਰਾਬਰ ਦੇ ਸ਼ਰੀਕ ਬਣ ਕੇ ਚੱਲਣਾ। ਜਿਹੜੀਆਂ ਸਹੂਲਤਾਂ ਦੂਜਿਆਂ ਨੂੰ ਹੈ, ਜੇ 200 ਤੇ 30 ਗ੍ਰਨੇਡ ਰੱਖਣ ਦੀ ਸਹੂਲਤ ਪਵਨ ਕੁਮਾਰ ਨੂੰ ਹੈ, ਤੇ ਫਿਰ ਸਿੰਘ ਨਾਮ ਵਾਲੇ ਨੂੰ ਵੀ 230 ਤੱਕ ਹੀ, ਕਿਉਂਕਿ ਗਿਣਤੀ ਨਾਲ ਚੱਲਣਾ ਪੈਣਾ। ਆਪਾਂ 93 ਸਿਰ ਦਿੱਤੇ ਆ, ਉਹਨਾਂ 7 ਸਿਰ ਦਿੱਤੇ ਆ। 7 ਸਿਰਾਂ ਵਾਲੇ ਨੂੰ 230 ਰੱਖਣ ਦੀ ਇਜਾਜ਼ਤ ਹੈ, ਤੇ ਆਪਾਂ ਨੂੰ ਮੇਰੇ ਖਿਆਲ 'ਚ ਸ਼ਾਇਦ 1000 ਤੋਂ ਜ਼ਿਆਦਾ ਬਣ ਜੂ ਗਿਣਤੀ ਦੇ ਹਿਸਾਬ ਨਾਲ। ਮੈਂ ਤਾਂ ਪੜ੍ਹਿਆ ਲਿਖਿਆ ਨਹੀਂ, ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ 2600 ਬਣਦਾ ਹੈ। ਚਲੋ ਆਪਾਂ 2600 ਨਹੀਂ, ਪੂਰੀ ਗਿਣਤੀ ਰੱਖ ਲਈਏ, 2000 ਗ੍ਰਨੇਡ ਇੱਕ ਜਣਾ ਰੱਖਿਆ ਕਰੋ। ਕਈ ਵੀਰ ਪੁੱਛਦੇ ਲਾਇਸੈਂਸ ਨਹੀਂ, ਲਾਇਸੈਂਸ ਕਰਨੇ ਕੀ ਤੁਸੀਂ? ਇਹ ਠੇਕਾ ਲਿਆ ਵੀ ਪੱਗਾਂ ਵਾਲੇ ਲਾਇਸੈਂਸ ਰੱਖਣ ਤੇ ਮੋਨੇ ਜਿੱਧਰ ਮਰਜ਼ੀ ਤੁਰੇ ਫਿਰਨ। ਸਿੰਘ ਨਾਮ ਵਾਲਾ ਭਾਵੇਂ ਕੋਈ ਦਾੜ੍ਹੀ ਕੱਟਿਆ ਵੀ ਹੈ, ਬੇਨਤੀ ਕਰਾਂਗਾ ਲਾਇਸੈਂਸਾਂ ਦੀ ਉਡੀਕ ਨਾ ਕਰੋ, ਹਥਿਆਰ ਜਿੱਥੋਂ ਲੈ ਸਕਦੇ ਆ ਲਓ। ਕਈ ਵੀਰ ਕਹਿੰਦੇ ਆ ਜੀ ਸਾਨੂੰ ਰੱਖਣ ਨਹੀਂ ਦਿੰਦੇ, ਖੋਹ ਕੇ ਲੈ ਜਾਂਦੇ ਆ। ਸ਼ੇਰ ਦਾ ਪੁੱਤ ਹੁੰਦਾ ਜੰਗਲ ਵਿੱਚ, ਤੇ ਜੰਗਲ ਦੇ ਜਾਨਵਰ ਤੇ ਪੰਛੀ ਇਕੱਠੇ ਹੋ ਕੇ ਸ਼ੇਰ ਨੂੰ ਕਹਿਣ ਤੂੰ ਇੱਥੋਂ ਨਿਕਲ ਜਾ, ਤੇ ਸ਼ੇਰ ਦਾ ਪੁੱਤ ਉੱਥੋਂ ਪੂਛ ਚੱਡਿਆਂ 'ਚ ਪਾ ਕੇ ਨਿਕਲ ਜਾਵੇ, ਸ਼ੇਰ ਦਾ ਪੁੱਤ ਕਹਾਉਣ ਦਾ ਹੱਕਦਾਰ ਹੈ। ਉਹ ਸਿੰਘ ਨਾ ਹੋਵੇ ਤੇ ਕੋਲੇ ਹਥਿਆਰ ਵਧੀਆ ਹੋਵੇ, ਰੌਂਦ ਹੋਣ ਨਵੇਂ, ਆਉਂਦੇ ਦੋ ਹੱਥੀ ਚੁੱਕ ਕੇ ਤੇ ਝੋਲੀ 'ਚ ਪਾ ਦੇ, ਜੰਮਿਆ ਕਾਹਦੇ ਵਾਸਤੇ ਸਿੱਖ ਦੇ ਘਰੇ? ਸ਼ੇਰਾਂ ਦੇ ਪੁੱਤ ਹੋ। ਹਾਂ, ਹਥਿਆਰ ਰੱਖ ਕੇ ਧੀ ਭੈਣ ਦੀ ਇੱਜ਼ਤ ਲੁੱਟਣੀ, ਕਿਸੇ ਦਾ ਘਰ ਸਾੜਨਾ, ਕਿਸੇ ਨੂੰ ਗੁੰਮਰਾਹ ਕਰਕੇ ਤੰਗ ਕਰਨਾ, ਕਿਸੇ ਦਾ ਘਿਰਾਓ ਕਰਕੇ ਉਹਦੇ ਤੇ ਵਾਰ ਕਰਨਾ, ਕਿਸੇ ਦੀ ਬੇਇੱਜ਼ਤੀ ਕਰਨੀ, ਇਹ ਸਿੱਖ ਵਾਸਤੇ ਬਹੁਤ ਹੀ ਵੱਡਾ ਪਾਪ ਹੈ। ਪਰ ਹਥਿਆਰ ਰੱਖ ਕੇ ਆਪਣੀ ਇੱਜ਼ਤ ਲੁਟਾਈ ਜਾਣਾ ਉਦੋਂ ਵੀ ਵੱਡਾ ਪਾਪ ਹੈ। ਕਿਹਨੂੰ ਉਡੀਕਦੇ ਆ? ਅੱਜ ਵੀ ਪ੍ਰੇਮੀ ਆਏ ਸੀ, ਇੱਕ ਪਰਸੋਂ ਆ ਗਿਆ, ਕਹਿਣ ਲੱਗਾ ਸੰਤ ਜੀ ਸਾਨੂੰ ਕੋਈ ਅਗਵਾਈ ਨਹੀਂ ਦਿੰਦਾ, ਅਸੀਂ ਫੋਟੇ ਚੁੱਕ ਦਿਆਂਗੇ, ਫਿਕਰ ਨਾ ਕਰ ਤੂੰ। ਬੜਾ ਸਰੀਰ ਮੋਟਾ, ਮੇਰੇ ਨਾਲੋਂ 3-4 ਗੁਣਾ ਮੋਟਾ ਹੀ, ਮੈਂ ਤਾਂ ਸੁਖੜੂ ਜਿਹਾ ਹੈ। ਮੈਂ ਉਹਨੂੰ ਬੇਨਤੀ ਕੀਤੀ ਵੀ ਤੇਰੇ 'ਚ ਰੜਕ ਹੈਗੀ, ਕੋਈ ਅਣਖ ਹੈਗੀ, ਕੋਈ ਮਾਂ ਪਿਓ ਦਾ ਹੈ? ਕਹਿਣ ਲੱਗਾ ਜੀ ਕਰੜਾ ਬੜਾ ਤੂੰ। ਮੈਂ ਕਰੜਾ ਤਾਂ ਤੂੰ ਕੀ ਕਿਹਾ? ਕਹਿੰਦਾ ਦੱਸੋ। ਮੈਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਅੱਗਾਂ ਲਾਈਆਂ, ਜਿਨ੍ਹਾਂ ਨੇ ਭੈਣਾਂ ਨੰਗੀਆਂ ਕਰਕੇ ਸਿੱਖਾਂ ਦੀ ਇੱਜ਼ਤ ਲੁੱਟੀ ਹੈ, ਜਾਂ ਉਹਨਾਂ ਨੂੰ ਗੱਡੀ ਚੜਾ ਕੇ ਆਓ, ਮੈਂ ਸਾਂਭੂਗਾ, ਸਟੇਜ ਤੋਂ ਕਹਿੰਦਾ। ਇਹ ਠੀਕ ਆ, ਜਕਾਰਾ ਛੱਡ ਦਿੱਤਾ, ਇਕੱਲੇ ਜਕਾਰੇ ਨਾਲ ਮੈਂ ਯਕੀਨ ਕਰਨ ਵਾਲਾ ਨਹੀਂ, ਕੁਝ ਕਰਕੇ ਵਿਖਾਓ। ਇਹ ਨੇਤਾ ਪ੍ਰਤੀ ਇੱਥੇ ਸੁਨੇਹੇ ਆਈ ਜਾਂਦੇ ਆ, ਆ ਤਾਰ ਆ ਗਈ ਆ, ਮੈਂ ਕਿਹੜਾ ਪ੍ਰਾਈਮ ਮਿਨਿਸਟਰ ਹੈ, ਰਾਸ਼ਟਰਪਤੀ ਆ, ਮੈਂ ਕੋਈ ਤੁਹਾਡਾ ਚੌਕੀਦਾਰ ਆ, ਜੋੜੇ ਝਾੜਨ ਵਾਲਾ ਛੋਟਾ ਜਿਹਾ ਸੇਵਕ। ਪਰ ਉਹਨਾਂ ਨੇ ਤਾਰ ਭੇਜੀ ਕਿ ਇਹਦੇ ਬਾਰੇ ਕੁਝ ਕਰੋ। ਇਹਦੇ ਬਾਰੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਮਤਾ ਖਿਆਲ ਕਰੋ, ਇਕੱਲਾ ਡਿਕਟੇਟਰ ਜਾਂ ਭਿੰਡਰਾਂ ਵਾਲਿਆਂ ਨੂੰ ਕੁਝ ਕਰੇਗਾ। ਜਿੱਥੇ ਜਿੱਥੇ ਬੈਠੇ ਹੋ, ਆਪਣੀ ਅਣਖ ਤੇ ਗੈਰਤ ਨੂੰ ਸੰਭਾਲਣ ਵਾਸਤੇ, ਆਪਣੀ ਇੱਜ਼ਤ ਤੇ ਧਰਮ ਨੂੰ ਬਰਕਰਾਰ ਰੱਖਣ ਵਾਸਤੇ ਹਰ ਇੱਕ ਸਿੱਖ ਨੂੰ ਆਪੋ ਆਪਣੇ ਥਾਵਾਂ ਤੇ ਖੜੋ ਕੇ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ।
ਤਾਂ ਕੁਝ ਬਣੇਗਾ। ਤੇ ਉਡੀਕਦੇ ਰਹਿੰਦੇ ਆ, ਬਾਬਾ ਜੀ ਇਧਰੋਂ ਆ ਹੋ ਗਿਆ। ਜਿੰਨੇ ਬੰਦੇ ਆਉਂਦੇ, ਜੇ ਤਾਂ ਆਪਾਂ ਪੁੱਤਰ ਗੁਰੂ ਦੇ ਤੇ ਸ਼ਹੀਦਾਂ ਦੇ ਡੁੱਲੇ ਖੂਨ ਵਾਲਾ ਪਿਆਰ ਤੇ ਸਤਿਗੁਰੂ ਦੇ ਸਿੱਖ, ਫੇਰ ਤਾਂ ਬਾਣੀ ਪੜੋ ਤੇ ਕਰੜਾ ਪ੍ਰਚਾਰ ਕਰੋ, ਡਟ ਕੇ ਕਰੋ, ਸਚਾਈ ਦਾ ਝੂਠਾ ਨਹੀਂ, ਕਿਸੇ ਦੇ ਚਿੱਕੜ ਨਾ ਸੁੱਟੋ। ਤੇ ਜੇ ਆਪਾਂ ਗੁਰੂ ਦੇ ਸਿੱਖ ਨਹੀਂ ਤੇ ਸਿੱਖਾਂ ਦੇ ਪੁੱਤਰ ਨਹੀਂ, ਤੇ ਫੇਰ ਮੈਂ ਸਟੇਜ ਤੋਂ ਕੁਝ ਕਹਿੰਦਾ ਨਹੀਂ, ਫਿਰ ਜਿਹੜਾ ਵੀ ਕਰੋਗੇ ਤੁਹਾਨੂੰ ਪਤਾ ਹੋਊਗਾ। ਪਰ ਜਦੋਂ ਤੱਕ ਮਰਨਾ ਨਹੀਂ ਮੰਨਦੇ, ਤਦੋਂ ਤੱਕ ਗੁਲਾਮੀ ਗਲੋਂ ਲਹਿਣੀ ਨਹੀਂ, ਤੇ ਜਦੋਂ ਤੱਕ ਗੁਲਾਮੀ ਗਲੋਂ ਲਹਿੰਦੀ ਨਹੀਂ, ਤਦੋਂ ਤੱਕ ਕਿੰਨਾ ਕਹੀ ਚੱਲੋ ਅਸੀਂ ਵਾਰਨਿੰਗ ਦਿੰਦੇ ਆ, ਅਸੀਂ ਨਿਖੇਧੀ ਕਰਦੇ ਆ, ਇਹਦੇ ਗੰਭੀਰ ਛਿੱਟੇ ਨਿਕਲਣਗੇ। ਸਰਕਾਰ ਨੂੰ ਸੋਚ ਲੈਣਾ ਚਾਹੀਦਾ। ਸਰਕਾਰ ਨੂੰ ਕੀ ਸੋਚਣਾ ਚਾਹੀਦਾ? ਸੋਚਣਾ ਸਾਨੂੰ ਚਾਹੀਦਾ। ਸਰਕਾਰ ਤਾਂ ਸੋਚੀ ਜਾਂਦੀ ਵੀ ਇਹਨਾਂ ਦੀ ਇੱਜ਼ਤ ਲੁੱਟੋ ਤੇ ਇਹਨਾਂ ਨੂੰ ਜਲੀਲ ਕਰੋ। ਇਹ ਤਾਂ ਸਾਨੂੰ ਸੋਚਣਾ ਚਾਹੀਦਾ ਸੀ ਜਲੀਲਗੀ ਤੋਂ ਕਿਵੇਂ ਬਚਣਾ। ਸੋ ਸਾਰੇ ਮਿਲ ਕੇ ਰਹੋ, ਧੱਕਾ ਕਿਸੇ ਨਾਲ ਕਰੋ ਨਾ, ਇੱਜ਼ਤ ਆਪਣੀ ਲੁੱਟਣ ਨਾ ਦਿਓ, ਸ਼ਰਾਬ ਛੱਡੋ, ਨਸ਼ੇ ਦਾ ਤਿਆਗ ਕਰੋ, ਕੇਸ ਦਾੜਾ ਸਾਫ਼ ਰੱਖੋ, ਅੰਮ੍ਰਿਤ ਛਕੋ, ਪੰਥ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੋ ਤੇ ਹਥਿਆਰ ਚੰਗੇ ਤੋਂ ਚੰਗਾ ਰੱਖੋ। ਜਿਹੜਾ ਇੱਜ਼ਤ ਲੁੱਟਣ ਵਾਲੇ ਉਹਨੂੰ ਗੱਡੀ ਚੜਾ ਕੇ ਗੁਰੂ ਅੱਗੇ ਅਰਦਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੱਜ ਅਕਾਲੀ ਪੱਤਰਕਾਰ ਦੇ ਪਹਿਲੇ ਪੇਜ ਤੇ ਗੁਰਦਾਸਪੁਰ ਤੋਂ ਖਬਰ ਲੱਗੀ ਹੋਈ ਹੈ। ਸੀਆਈਡੀ ਵਾਲਿਓ, ਪਤਾ ਨਹੀਂ ਬਦਕਿਸਮਤੀ ਹੈ ਕੋਈ ਤੁਹਾਡੀ ਵੀ ਤੇ ਸਾਡੀ ਸਿੱਖ ਕੌਮ ਦੀ ਵੀ, ਇੱਥੋਂ ਪ੍ਰਚਾਰ ਸੁਣ ਕੇ ਜਾ ਕੇ ਦੱਸਦੇ ਕਿਉਂ ਨਹੀਂ? ਖਬਰ ਛਪਾ ਦਿੱਤੀ ਤੇ ਭਿੰਡਰਾਂ ਵਾਲਿਆਂ ਦੇ ਸਾਥੀਆਂ ਨੂੰ ਪਕੜ ਕੇ ਮਾਰਨਾ ਸ਼ੁਰੂ ਕਰ ਦਿਓ, ਨਿਹੰਗ ਸਿੰਘਾਂ ਦੀਆਂ ਛਾਉਣੀਆਂ ਤੇ ਕਬਜ਼ਾ ਕਰ ਲਓ। ਇਹ ਸਿਆਹੀ ਨਾਲ ਤਾਂ ਲਿਖ ਦਿੱਤਾ ਤੇ ਪ੍ਰੈਸ ਵਿੱਚ ਅਖਬਾਰ ਨਾਲ ਛਪ ਗਿਆ, ਤੇ ਅਫੀਸਰ ਦਾ ਨਾਂ ਦੇ ਦਿੰਦੇ ਤੇ ਚੰਗੀ ਗੱਲ ਸੀ ਕਿ ਖੋਜ ਨਾ ਕਰਨੀ ਪੈਂਦੀ, ਹੁਣ ਕਿਸੇ ਨੂੰ ਭਾਲਣਾ ਪਊ। ਉਹ ਕਹਿ ਦਿੱਤਾ ਕਿ ਕਿਸੇ ਸੀਨੀਅਰ ਅਫੀਸਰ ਨੇ ਕਿਹਾ ਕਿ ਇਹ ਕਬਜ਼ਾ ਕਰਨਾ ਹੈ। ਅਸੀਂ ਕਦੋਂ ਕਹਿੰਦੇ ਨਾ ਕਰੋ। ਨਿਹੰਗਾ ਸਿੰਘਾਂ ਦੀਆਂ ਛਾਉਣੀਆਂ ਤੇ ਵੀ ਪਹਿਲਾਂ ਇਹਨਾਂ ਨੂੰ ਕਬਜ਼ੇ 'ਚ ਲੈ ਲਈਏ, ਫਿਰ ਹੌਲੀ ਹੌਲੀ ਦਰਬਾਰ ਸਾਹਿਬ ਵੱਲ ਚੱਲਾਂਗੇ। ਸੀਨੀਅਰ ਅਫੀਸਰ ਨੇ ਫੈਸਲਾ ਕੀਤਾ। ਸੀਆਈਡੀ ਵਾਲੇ ਉਹਨਾਂ ਨੂੰ ਕਹਿ ਦਿਓ ਕਿ ਕਸਰ ਨਾ ਕੋਈ ਛੱਡਿਓ, ਮੇਰੀ ਜ਼ਿੰਦਗੀ ਰਹਿ ਗਈ ਤੇ ਮੈਂ ਬਾਹਰ ਆ ਗਿਆ, ਮੈਂ ਤਾਂ ਛੱਡਣੀ ਨਹੀਂ, ਮੈਂ ਆਪਣਾ ਹੱਕ ਜ਼ਰੂਰ ਲੈਣਾ। ਜਿਨ੍ਹਾਂ ਲੋਕਾਂ ਨੇ ਸਾਡੀਆਂ ਭੈਣਾਂ ਦੀ ਇੱਜ਼ਤ ਲੁੱਟੀ ਹੈ, ਸਾਡੇ ਇਸ਼ਟ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਾਈ ਹੈ, ਜਿਨ੍ਹਾਂ ਲੋਕਾਂ ਨੇ ਮਜਲੂਮਾਂ ਦਾ ਖੂਨ ਪੀਤਾ ਹੈ, ਕੁਲਵੰਤ ਸਿੰਘ ਨਾਗੋਕਿਆ ਵਾਲੇ ਦੇ ਪੇਟ ਵਿੱਚ ਦੀ ਸੀਖਾਂ ਲੋਹੇ ਦੀਆਂ ਤੱਤੀਆਂ ਕਰ ਕਰ ਲੰਘਾਈਆਂ, ਗੁਰਮੀਤ ਸਿੰਘ ਧੂਲਕੋਟ ਵਾਲੇ ਨਹੁੰ ਤੋੜ ਤੋੜ ਕੇ ਤੇ ਖਾਲਸਾ ਜੀ ਲੂਣ ਪਾ ਕੇ ਤੇ ਉੱਪਰੋਂ ਟਾਕੀਆਂ ਬੱਧੀਆਂ, ਸੀਤਲ ਸਿੰਘ ਵਰਗੇ ਫੌਜੀ ਸਿੱਖ ਦੇ ਉਹਦੀਆਂ ਅੱਖਾਂ ਵਿੱਚ ਮਿਰਚਾਂ ਪਾਈਆਂ, ਉਹਦੇ ਪੇਟ ਵਿੱਚ ਮਿਰਚਾਂ ਪਾਈਆਂ, ਉਹਦੀਆਂ ਬਾਹਾਂ ਚੀਰ ਕੇ ਉੱਪਰ ਲੂਣ ਪਾਇਆ, ਹੋਰ ਅਨੇਕ ਪ੍ਰਕਾਰ ਦੇ ਤਸੀਹੇ ਬੇਅੰਤ ਐਸੇ ਗੁਰਸਿੱਖਾਂ ਨੂੰ ਦਿੱਤੇ ਹੈ। ਤੇ ਇੱਕ ਮਹਿਤਾ ਤੇ ਦੋ ਚਾਰ ਛਾਉਣੀਆਂ ਤੇ ਕਿਤੇ ਪਹਿਲਾਂ ਤਾਂ ਰੱਬ ਕਿਰਪਾ ਕਰੇ। ਇੱਕ ਕਹਾਵਤ ਜੀ ਹੈ, ਕਿਸੇ ਅੰਨ੍ਹੇ ਦੇ ਪੈਰ ਹੇਠਾਂ ਬਟੇਰਾ ਆ ਗਿਆ, ਆਂਹਦਾ ਨਿੱਤ ਮਾਸ ਨਾਲ ਹੀ ਰੋਟੀ ਖਾਇਆ ਕਰਾਂਗੇ। ਇਹਨਾਂ ਨੂੰ ਇੱਕ ਛਾਉਣੀ ਤੇ ਕਬਜ਼ਾ ਕਰਨ ਦਾ ਟਾਈਮ ਮਿਲ ਗਿਆ। ਇਹਨਾਂ ਦੇ ਚਿੱਤ ਦਾ ਜਿੱਥੇ ਜੀ ਕੀਤਾ ਜਾ ਕੇ ਗੁਰਦੁਆਰਾ ਨੱਪ ਲਵਾਂਗੇ, ਕਿਤੇ ਹੱਥ ਜੁੜੇ ਤੁਹਾਨੂੰ ਪਤਾ ਲੱਗੇਗਾ। ਪਰ ਖਾਲਸਾ ਜੀ, ਇਕੱਲੀਆਂ ਗੱਲਾਂ ਨਾਲ ਨਹੀਂ ਸਰਨਾ। ਜਿਤਨਾ ਗੁਰੂ ਕੇ ਸਿੱਖ ਬੈਠੇ ਹੋ, ਔਰ ਸਥਾਨ ਤੇ ਵੇਖ ਲਓ ਕਿਹੜੇ ਤੇ ਬੈਠੇ ਹੈ। ਬਾਂਹ ਇੱਥੇ ਬਹੁਤ ਵਾਰਾਂ ਤੁਸੀਂ ਖੜੀਆਂ ਕੀਤੀਆਂ ਤੇ ਮੈਂ ਕਰਵਾਈਆਂ। ਇੱਥੇ ਬਾਂਹ ਖੜੀਆਂ ਕਰ ਜਾਂਦੇ ਤੇ ਉੱਥੇ ਜਾ ਕੇ ਚੱਪਲੀਆਂ ਝਾੜ ਲੱਗ ਪੈਂਦੇ, ਅਣਖ ਦਾ ਕੰਮ ਹੈ। ਇਹ ਜਿਹੜੀਆਂ ਇੰਦਰਾ ਦੀਆਂ ਚੱਪਲੀਆਂ ਝਾੜਨੀਆਂ ਸ਼ੁਰੂ ਕੀਤੀਆਂ ਗੱਲਾਂ ਨਾਲ, ਇਹ ਸਿੱਖਾਂ ਦਾ ਕੰਮ ਨਹੀਂ। ਸਿੱਖ ਦਾ ਕੰਮ ਹੈ ਅਣਖ ਨਾਲ ਰਹਿਣਾ, ਅਣਖ ਨਾਲ ਜਿਉਣਾ, ਆਪਣਾ ਹੱਕ ਪ੍ਰਾਪਤ ਕਰਨਾ, ਕਿਸੇ ਦਾ ਹੱਕ ਖੋਹਣਾ ਨਹੀਂ। ਮਜਲੂਮ ਤੇ ਤਰਸ ਕਰਨਾ, ਜ਼ਾਲਮ ਨੂੰ ਸੋਧਾ ਲਾਉਣਾ। ਓਏ ਉਸ ਗੁਰੂ ਦੇ ਸਿੱਖ ਹੋਈਏ, ਇੱਥੇ ਕੁਝ ਹੋਰ ਕਹੀਏ ਤੇ ਬਾਹਰ ਜਾ ਕੇ ਕੁਝ ਆਪਣੀ ਬੋਲੀ ਹੋਰ ਹੋਵੇ, ਤਾਂ ਗਵਰਨਮੈਂਟ ਤੇ ਕੋਈ ਅਸਰ ਨਹੀਂ। ਆਪਣੇ 150 ਤੋਂ ਵੱਧ ਸ਼ਹੀਦ ਹੋ ਗਏ ਹੈ। ਕਦੇ ਕਿਸੇ ਸਿੱਖ ਨੇ ਬੱਸ ਵਿੱਚੋਂ, ਗੱਡੀ ਵਿੱਚੋਂ, ਰਸਤੇ ਤੇ ਜਾਂਦਿਆਂ ਨੂੰ ਪਕੜ ਕੇ ਕਿਸੇ ਹਿੰਦੂ ਨੂੰ ਕੁੱਟਮਾਰ ਕਰੇ ਤੇ ਸਿੱਖ ਨੇ ਕੀਤੀ ਹੈ? ਉਹ ਪਤਾ ਨਹੀਂ ਕਿਹੜੇ ਕਿਸੇ ਪ੍ਰੇਮੀ ਨੇ, ਪਤਾ ਨਹੀਂ ਕੀਤਾ ਜਾਂ ਨਹੀਂ ਕੀਤਾ, ਗੁਰੂ ਜਾਣੇ। ਬੰਬ ਧਮਾਕਾ ਹੋ ਗਿਆ ਵਰਿੰਦਰ ਦੇ ਦਫ਼ਤਰ ਵਿੱਚ ਤੇ ਦੋ ਹਿੰਦੂ ਚੜ੍ਹਾਈ ਕਰ ਗਏ। ਚੜ੍ਹਾਈ ਦਫ਼ਤਰ 'ਚ ਕੀਤੀ, ਸ਼ਰਾਰਤ ਦਾ ਪਤਾ ਕੋਈ ਨਹੀਂ ਕਿਹਨੇ ਕੀਤੀ ਹੈ। ਰੇਲ ਗੱਡੀਆਂ ਖਲਿਆਰ ਕੇ ਤੇ ਮੁਸਾਫਰਾਂ ਵਿੱਚੋਂ ਚੁਣ ਚੁਣ ਕੇ ਸਿੱਖਾਂ ਨੂੰ ਕੁੱਟਿਆ ਤੇ ਉਹ ਕੁੱਟ ਖਾ ਕੇ ਪੱਗਾਂ ਲੁਹਾ ਕੇ ਇੱਥੇ ਮੇਰੇ ਕੋਲ ਆ ਕੇ, ਸੰਤ ਜੀ ਸਾਨੂੰ ਕੁੱਟਿਆ। ਮੈਂ ਚੰਗਾ ਹੋਰ ਸੋਧਾ ਲਾ ਲੈਣ ਦੇਣਾ ਚਾਹੀਦਾ ਥੋੜਾ ਜਿਹਾ। ਉਹ ਸਿੱਖ ਦਾ ਪੁੱਤ ਭੇੜ ਤੋਂ ਲੱਤਾਂ ਖਾ ਕੇ ਇੱਥੇ ਸਾਡੇ ਕੋਲੇ ਆ ਜਾਵੇ, ਸਿੱਖ ਹੋਣ ਦਾ ਹੱਕਦਾਰ ਹੈ। ਪੁਲਿਸ ਨਾਲ ਨਹੀਂ ਟੱਕਰ ਤੁਸੀਂ ਲੈ ਸਕਦੇ, ਵੱਖਰੀ ਗੱਲ ਹੈ। ਉਹ ਇਹ ਉੱਠ ਕੇ ਰੇਹੜੀਆਂ ਵੇਚਦੇ ਵੇਚਦੇ ਦੁਕਾਨ ਚੋਂ ਉੱਠ ਕੇ ਤੇ ਅੰਮ੍ਰਿਤਧਾਰੀ ਸਿੰਘਾਂ ਦੀਆਂ ਕਿਰਪਾਨਾਂ ਇਹ ਲੋਕ ਲਾਹ ਲੈਣ, ਕਾਹਦੀ ਜ਼ਿੰਦਗੀ ਆਪਣੀ ਸਿੱਖ ਹੋਣ ਦਾ ਕੋਈ ਹੱਕ ਨਹੀਂ ਆਪਾਂ ਨੂੰ। ਇਹ ਸੋਚ ਲਓ ਗੁਰੂ ਕੇ ਸਿੰਘੋ ਹਾਲਤ ਕੀ ਹੈ। ਤੇ ਆ ਜਿਹੜਾ ਕਹਿੰਦੇ ਜੀ ਅਖਬਾਰ ਵਿੱਚ ਆਏ ਆ ਗਿਆ, ਇਹਦੀ ਤੁਸੀਂ ਚਿੰਤਾ ਨਾ ਕਰੋ, ਸਤਿਗੁਰੂ ਅੱਗੇ ਅਰਦਾਸ ਕਰੋ, ਮਹਾਰਾਜ ਸਾਨੂੰ ਨਿਸ਼ਚਾ ਬਖਸ਼ਣ ਤੇ ਦ੍ਰਿੜਤਾ ਬਖਸ਼ਣ, ਸਿਰ ਤੇ ਕਿਰਪਾ ਰੂਪੀ ਹੱਥ ਰੱਖਣ। ਕਹਿੰਦੇ ਜ਼ਰੂਰ ਹੈ ਇਸ ਤਰ੍ਹਾਂ ਕਰ ਦੇਣਾ ਇਸ ਤਰ੍ਹਾਂ। ਹਾਂ, ਇੱਕ ਗੱਲ ਮੈਂ ਸੀਆਈਡੀ ਵਾਲਿਆਂ ਨੂੰ, ਸੀਆਈਡੀ ਵਾਲਿਆਂ ਦੁਆਰਾ ਮਿਲਟਰੀ ਪੁਲਿਸ ਤੇ ਪੀਏਪੀ ਤੇ ਸੀਆਰਪੀ ਵਿੱਚ ਜਾਂ ਹੋਰ ਕਿਸੇ ਮਹਿਕਮੇ ਵਿੱਚ ਵੀ ਸਿੱਖ ਹੈ, ਉਹਨਾਂ ਕੋਲੇ ਪਹੁੰਚਾਉਣੀ ਚਾਹੁੰਦਾ ਹਾਂ। ਉਹ ਜ਼ਰੂਰ ਇਸ ਗੱਲ ਵੱਲ ਧਿਆਨ ਦੇਣ ਜੋ ਸਿੱਖਾਂ ਦੇ ਪੁੱਤਰ ਹੈ। ਜਦੋਂ ਕਿਸੇ ਗੁਰਦੁਆਰੇ ਤੇ ਹਮਲਾ ਹੋਵੇ, ਸਿੰਘ ਨਾਮ ਵਾਲਿਓ ਕਿਸੇ ਥਾਂ ਤੇ ਨੌਕਰੀ ਕਰਦੇ ਹੋ, ਤੁਹਾਨੂੰ ਆਪਣੀ ਅਣਖ ਤੋਂ ਕੰਮ ਲੈਣਾ ਚਾਹੀਦਾ। ਸਿੱਖ ਦੇ ਪੁੱਤਰ ਨੂੰ, ਨਾਨਕ ਨਾਮ ਲੇਵਾ ਗੁਰੂ ਕੇ ਸਿੱਖ ਨੂੰ, ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਕੀ ਹੋ ਗਿਆ ਤੈਨੂੰ?
ਸਤਿਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਗੁਰਸਿੱਖ ਨੂੰ ਐਸ ਪਾਸੇ ਖਾਲਸਾ ਜੀ ਮੂੰਹ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਟੋਪੀਆਂ ਵਾਲੇ ਕਹਿੰਦੇ ਨੇ ਅਸੀਂ ਸਿੱਖਾਂ ਦੀ ਇੱਜ਼ਤ ਲੁੱਟਣੀ ਹੈ, ਸਿੱਖ ਕੋਈ ਵੱਖਰੀ ਕੌਮ ਨਹੀਂ, ਸਿੱਖ ਸਾਡੇ ਵਿੱਚੋਂ ਜੰਮੀ ਹੈ, ਇਹਨਾਂ ਨੂੰ ਦਲ ਮਲ ਦਿਆਂਗੇ, ਪੈਰੀ ਲਾ ਦਿਆਂਗੇ। ਉਹਨਾਂ ਦੀ ਭਾਵੇਂ ਲੱਖ ਫੌਜ ਵੀ ਆ ਜਾਵੇ, ਗੁਰੂ ਸਾਹਿਬ ਕਿਰਪਾ ਕਰਨ ਇੱਕ ਵੇਲਾ ਖਰਬੂਜਿਆਂ ਨੂੰ ਢੇਰ ਵੇਖੇ ਉਹਨਾਂ ਦੇ ਕਿਵੇਂ ਲੱਗਦੇ ਆ। ਇਹ ਬਦਕਿਸਮਤੀ ਸਾਡੀ ਇਹ ਹੈ ਕਿ ਜੇ ਇੱਥੇ ਸੀਆਈਡੀ ਲੈਣ ਆਉਣਾ ਜਾਂ ਪੱਗਾਂ ਵਾਲਿਆਂ ਵਿੱਚੋਂ ਆਉਣਾ। ਇੱਕ ਕੱਲ ਆਇਆ ਵੀ ਸੀ, ਕੁੱਟਿਆ ਤਾਂ ਮੈਂ ਨਹੀਂ ਛੱਡ ਦਿੱਤਾ ਉਹਨੂੰ, ਘੂੜਿਆ ਘਰਾਂ ਨੂੰ ਇੰਨਾ ਕਹਿ ਦਿੱਤਾ ਕਿ ਤੂੰ ਕਿਸੇ ਪਿਓ ਦਾ ਨਹੀਂ। ਉਹ ਦਾੜ੍ਹੀ ਰੱਖ ਕੇ ਪੱਗ ਬੰਨ੍ਹ ਕੇ ਸਿੱਖਾਂ ਦੀ ਸੀਆਈਡੀ ਲੈਣਾ ਹੈ, ਕਿਸੇ ਮੋਨੇ ਨੂੰ ਕੋਲ ਸੀਆਈਡੀ ਲਵੇ। ਬਦਕਿਸਮਤੀ ਸਾਡੀ ਇਹ ਹੈ, ਜੇ ਉਧਰੋਂ ਵਾਰ ਹੁੰਦਾ ਇੱਧਰ ਮਰਦਾ ਤਾਂ ਵੀ ਸਿੱਖ, ਤੇ ਜੇ ਇਧਰੋਂ ਵਾਰ ਕੀਤਾ ਤੇ ਉਧਰ ਮਰਿਆ ਤੇ ਤਾਂ ਵੀ ਸਿੱਖ। ਟੋਪੀ ਵਾਲਿਆਂ ਦਾ ਕੀ ਗਿਆ? ਫੌਜ ਵਿੱਚ ਵੀ ਸਿੱਖ ਮਰੇ, ਪੁਲਿਸ ਵਿੱਚ ਵੀ ਸਿੱਖ ਮਰੇ, ਪੀਏਪੀ ਵਿੱਚ ਵੀ ਸਿੱਖ ਮਰੇ, ਸੀਆਰਪੀ ਵਿੱਚ ਵੀ ਸਿੱਖ ਮਰੇ, ਬਾਰਡਰ ਸਿਕਿਉਰਿਟੀ ਫੋਰਸ ਦੀ ਜਿਹੜੀ ਫੌਜ ਹੈ ਉਹਦੇ ਵਿੱਚ ਵੀ ਸਿੱਖ ਮਰੇ। ਤੇ ਜਦੋਂ ਆਉਣੀ ਹੈ ਭਰਤੀ ਉਦੋਂ 98.5 ਇਹਨਾਂ ਦੇ ਤੇ 1.5 ਤੁਹਾਡਾ। ਇਹ ਖੁਰਕ ਹੁੰਦੀ ਹੈ ਤੁਹਾਡੇ ਆਪਸ ਦੀ ਲੜਨ ਨੂੰ। ਇਹਦੇ ਵੱਲ ਮੈਂ ਸਿੱਖ ਮਿਲਟਰੀ ਵਾਲਿਆਂ ਨੂੰ ਤੇ ਪੁਲਿਸ ਵਾਲਿਆਂ ਨੂੰ ਖਾਸ ਕਰਕੇ ਸਿੱਖ ਹੁੰਦਾ ਹੋਇਆ ਤੇ ਉਹਨਾਂ ਦਾ ਸਿੱਖੀ ਸਰੂਪ ਸਮਝ ਕੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਠੀਕ ਹੈ ਤੁਸੀਂ ਨੌਕਰੀ ਕਰਦੇ ਹੋ, ਕਰੋ ਗਵਰਨਮੈਂਟ ਦੀ, ਦੇਸ਼ ਦੀ ਰਾਖੀ ਕਰਨੀ ਚਾਹੀਦੀ ਹੈ, ਸਿੱਖਾਂ ਦਾ ਵੀ ਦੇਸ਼ ਦੀ ਅਖੰਡਤਾ ਵਿੱਚ ਨਿਸ਼ਚਾ ਹੈ, ਪਰ ਇਹ ਠੇਕਾ ਨਹੀਂ ਲਿਆ ਕਿ ਜਦੋਂ ਕਦੋਂ ਸਿੱਖ ਹੀ ਦੱਸੇ ਸਪਸ਼ਟੀਕਰਨ ਕਰੇ। ਹੁਣ ਗਵਰਨਮੈਂਟ ਤੇ ਟੋਪੀਆਂ ਵਾਲੇ ਸਪਸ਼ਟੀਕਰਨ ਕਰਨ, ਸਾਨੂੰ ਨਾਲ ਰੱਖਣਾ ਜਾਂ ਨਹੀਂ ਰੱਖਣਾ? ਨਾਲ ਰੱਖਣਾ ਤੇ ਬਰਾਬਰ ਦੇ ਸ਼ਹਿਰੀ ਸਮਝੋ, ਨਹੀਂ ਨਾਲ ਰੱਖਣਾ ਤੇ ਜਿਹੜੀ ਜਗ੍ਹਾ ਦਿੰਦੇ ਆ ਉਹ ਦਿਓ ਤੇ ਅਸੀਂ ਸੋਚਾਂਗੇ ਗਾਂਹ ਕਿੱਧਰ ਨੂੰ ਜਾਣਾ। ਸੋ ਸਾਰੇ ਮਿਲ ਕੇ ਚੱਲੋ, ਥਾਵਾਂ ਥਾਵਾਂ ਤੇ ਜਿੱਥੇ ਧੱਕੇ ਹੋ ਰਹੇ ਆ ਇਹ ਤੋਂ ਸਾਵਧਾਨ ਰਹੋ। ਨਿਤਾ ਪ੍ਰਤੀ ਅਸੀਂ ਇੱਕ ਦੋ ਗੱਲਾਂ ਕਹਿਣ ਦਾ ਰੂਟੀਨ ਹੀ ਬਣਾ ਲਿਆ, ਬਾਬਾ ਜੀ ਫੱਟੇ ਚੁੱਕ ਦਿਆਂਗੇ, ਜੋ ਡਿਕਟੇਟਰ ਹੁਕਮ ਦੇਊਗਾ ਪੂਰੇ ਫੁੱਲ ਚੜਾਵਾਂਗੇ, ਚੜਾਉਂਦਾ ਚੜਾਉਂਦਾ ਕੋਈ ਨਹੀਂਗਾ। ਇੱਥੇ ਕਹਿ ਕੇ ਝੂਠ ਬੋਲਦੇ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ, ਅੱਜ ਤੱਕ ਜੋ ਸਟੇਜ ਤੇ ਕਿਹਾ ਸਮੇਂ ਦਾ ਵੱਧ ਘਾਟਾ ਹੋਈ ਆ, ਪਰ ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹ ਬਚਨ ਤੋਂ ਢਿੱਲਿਆ ਨਹੀਂ ਪੈਣ ਦਿੱਤਾ। ਜਿਹੜੇ ਵੀਰ ਕਹਿੰਦੇ ਸਾਨੂੰ ਹੁਕਮ ਕਰੋ, ਕਿਹੋ ਜਿਹਾ ਕਰਾਉਣਾ ਭਾਈ, ਕਿੰਨੇ ਵੇਰਾ ਬੇਨਤੀ ਕੀਤੀ ਹੈ। ਡਿਕਟੇਟਰ ਸਾਹਿਬ ਦਾ ਟੇਪ ਰਿਕਾਰਡ ਬਿਆਨ ਹੋਇਆ ਹੋਇਆ ਹੈਗਾ, ਅਖਬਾਰਾਂ ਵਿੱਚ ਵੀ ਆਇਆ। ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲਾ ਮਨੁੱਖ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਮਨੁੱਖ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਉਹਨੂੰ ਗੱਡੀ ਚੜਾ ਕੇ ਆ ਜਾਓ, ਅਸੀਂ ਸਾਂਭਾਂਗੇ। ਮੈਂ ਅੱਜ ਵੀ ਕਹਿੰਦਾ ਅਸੀਂ ਸਾਂਭਾਂਗੇ। ਕਿੰਨੇ ਥਾਵਾਂ ਤੇ ਗੁਰੂ ਦੇ ਪੱਤਰਾਂ ਨੂੰ ਅੱਗ ਲਾਈ ਹੈ, ਕਿੰਨੇ ਥਾਵਾਂ ਤੇ ਪੋਥੀਆਂ ਪਾੜੀਆਂ, ਕਿੰਨਿਆਂ ਥਾਵਾਂ ਤੇ ਸਰੂਪ ਨੂੰ ਗੋਹੇ 'ਚ ਦੱਬਿਆ, ਕਿੰਨਿਆਂ ਥਾਵਾਂ ਤੇ ਸੜਕ ਤੇ ਸੁੱਟਿਆ। ਦੱਸੋ ਕਿਹੜੇ ਸਿੱਖ ਨੇ ਦੰਡ ਦਿੱਤਾ ਉਹਨਾਂ ਨੂੰ?
ਇੱਥੇ ਆਣ ਕੇ ਸਾਰੇ ਕਹਿੰਦੇ ਹੁਕਮ ਨਹੀਂ ਕਰਦੇ, ਮੈਂ ਤਾਂ ਕੀਤਾ। ਵੈਸੇ ਸੰਗਤ ਨੂੰ ਕਰੀਦਾ ਨਹੀਂ, ਮੈਂ ਤਾਂ ਬੇਨਤੀ ਕਹਾਂਗਾ, ਪਰ ਸੰਗਤ ਵੱਲੋਂ ਕਹਿਣ ਕਰਕੇ ਮੈਂ ਅੱਖਰ ਵਰਤੇ ਆ। ਕਿੰਨੇ ਵੇਰਾ ਬੇਨਤੀ ਕੀਤੀ ਹੈ, ਜਿਹੜਾ ਇਸ ਨੂੰ ਅੱਗ ਲਾਉਂਦਾ ਉਹਨੂੰ ਗੱਡੀ ਚੜਾ ਕੇ ਆਓ, ਮੈਂ ਸਾਂਭੂਗਾ। ਜਿਹੜਾ ਸਜ਼ਾ ਭੁਗਤਣੀ ਪਊ ਮੈਨੂੰ, ਉਹ ਮੈਂ ਭੁਗਤੂੰਗਾ। ਜਿਹੜਾ ਪੁੱਤ ਪਿਓ ਵਰਗਾ ਨਾ ਹੋਵੇ, ਉਹਨੂੰ ਲੋਕੀ ਡਰਦੇ ਮੂੰਹ ਤੇ ਕੁਝ ਨਹੀਂ ਕਹਿੰਦੇ, ਮਗਰੋਂ ਪਰਿਆਂ ਚ ਸਭਾ ਚ ਬੈਠ ਕੇ ਵਿਚਾਰਾ ਕਰਦੇ ਐ, ਇਹ ਦਾਲ ਚ ਕੁਝ ਕਾਲਾ ਕਾਲਾ, ਪਿਓ ਨਾਲ ਨਹੀਂ ਰਲਦਾ। ਤੇ ਆਪਣਾ ਪਿਤਾ ਤਾਂ ਸ਼ਸਤਰਧਾਰੀ ਸੀ ਤੇ ਹੈ, ਆਪਣਾ ਪਿਤਾ ਕੇਸਾਧਾਰੀ ਹੈ, ਪੰਜਾ ਕਕਾਰ ਦੀ ਰਹਿਤ ਰੱਖਦਾ ਹੈ, ਅਕਾਲ ਪੁਰਖ ਦੇ ਲੜ ਆਪਣੇ ਪਿਤਾ ਨੇ ਲਾਇਆ ਹੈ। ਤੇ ਜਿਨ੍ਹਾਂ ਦੀਆਂ ਦਾੜ੍ਹੀਆਂ ਕਟਾਈਆਂ, ਉਹ ਸੋਚ ਲਓ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਰੂਪ ਵਰਗਾ ਆਪਣਾ ਸਰੂਪ ਹੈ। ਜੇ ਤਾਂ ਉਹਦੇ ਵਰਗੇ ਹਾਂ, ਫੇਰ ਤਾਂ ਉਹਦੇ ਪੁੱਤ ਜ਼ਰੂਰ, ਤੇ ਜੇ ਉਹਦੇ ਵਰਗੇ ਨਹੀਂ ਤੇ ਫਿਰ ਸਟੇਜ ਤੇ ਅੱਖਰ ਮੈਂ ਕਹਿਣੇ ਨਹੀਂ ਜਿਹੜੇ ਆਪਣੇ ਪਿੰਡਾਂ 'ਚ ਕਹਿੰਦੇ ਹੁੰਦੇ ਆ, ਉਹ ਤੁਸੀਂ ਆਪਣੀ ਵਿਚਾਰ ਆਪ ਹੀ ਕਰ ਲਓ ਵੀ ਆਪਾਂ ਕੀ ਹੈ। ਇੱਥੇ ਆਏ ਆ, ਪ੍ਰਣ ਕਰਕੇ ਜਾਓ, ਅੱਗੇ ਵਾਸਤੇ ਨਸ਼ਾ ਨਹੀਂ ਕੋਈ ਵਰਤਾਂਗੇ। ਨਸ਼ਾ ਇੱਕ ਵਰਤਣਾ, ਉਹ ਕੇਵਲ ਗੁਰਬਾਣੀ ਦਾ। ਤੇ ਜੇ ਸਾਡੇ ਕੋਲ ਢਿਲਾਈ ਕਰੂਗਾ ਤੇ ਲਿਹਾਜ਼ ਮੈਂ ਕਰਦਾ ਨਹੀਂ, ਤੇ ਨਾ ਮੈਂ ਕਿਸੇ ਲੀਡਰ ਨੂੰ ਕਹਿਣਾ ਮੇਰੀ ਕੋਈ ਲਿਹਾਜ਼ ਕਰੇ। ਜਿਹੜਾ ਅਨੰਦਪੁਰ ਦੇ ਮਤੇ 'ਤੇ ਲਿਖਿਆ, ਜਿੱਦੇ ਫੈਸਲਾ ਹੋਊ ਤੁਹਾਡੇ ਸਾਹਮਣੇ ਹੋਣਾ। ਮੈਂ ਆਪਣੇ ਵੱਲੋਂ ਤੁਹਾਡਾ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਹਾਂ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ। ਰਹਿਤ ਵਿੱਚ ਪੱਕੇ ਹੋਵੋ, ਕੁਰੀਤੀਆਂ ਦਾ ਤਿਆਗ ਕਰੋ, ਪੰਥ ਦੀ ਹਮਾਇਤ ਕਰੋ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੋ ਤੇ ਸ਼ਾਸਤਰ ਨਵੇਂ ਤੇ ਰੌਂਦ ਵਧੀਆ, ਤੇ ਜਿਹੜਾ ਸਿੱਖੀ ਤੇ ਵਾਧਾ ਕਰੇ ਉਹਨੂੰ ਗੱਡੀ ਚੜਾਓ। ਵਾਹਿਗੁਰੂ ਜੀ ਕਾ ਖਾਲਸਾ। ਅਕਾਲੀ ਦਲ ਵਿੰਗ ਕੱਢ, ਅੱਗੇ ਤਾਂ ਨਹੀਂ ਮੈਂ ਸੁਣਿਆ, ਅੱਜ ਕੱਲ੍ਹ ਯੂਥ ਵਿੰਗ ਤੇ ਹੋਰ ਕਈ ਵਿੰਗ ਸੀ, ਇਹ ਵਿੰਗ ਕੱਢ ਤੇ ਮਹਾਰਾਜ ਕਿਰਪਾ ਕਰਨ, ਵਿੰਗ ਕੱਢਣ ਦੀ ਸਮਰੱਥਾ ਬਖਸ਼ਣ। ਤੇ ਜਦੋਂ ਵਾਪਸ ਆਓ ਤੇ ਪਿੰਡਾਂ 'ਚ ਜਾਓ, ਹਥਿਆਰਾਂ ਦਾ ਪ੍ਰਬੰਧ ਆਪੋ ਆਪਣੇ ਕਰਨਾ, ਪਰ ਕਿਸੇ ਜੰਗਾਲੇ ਜਿਹੜਾ ਟੁੱਟੇ ਜਿਹੜਾ ਨਹੀਂ, ਨਵਾਂ ਚੰਗਾ ਚੜ੍ਹਦੀ ਕਲਾ ਦਾ ਹੋਵੇ।